ਸਤਿ ਸ਼੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੇ ਵਿੱਚ ਜ਼ਿਕਰ ਕਰਾਂਗੇ ਅਸੀਂ ਵਿਵਾਦ ਦਾ। ਜਦੋਂ 10-20 ਰੋਜ਼ਾਨਾ ਇਹ ਬਿਆਨ ਦਿੱਤਾ ਜਾਵੇ ਤੇ ਵਿਵਾਦ ਹੋ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਤੇ ਜਦੋਂ ਵਿਆਹ ਤੋਂ ਪਹਿਲਾਂ ਹੀ ਮਹਾਭਾਰਤ ਹੋ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਇਹਨਾਂ ਖਬਰਾਂ ਦਾ ਅਸੀਂ ਜ਼ਿਕਰ ਕਰਾਂਗੇ, ਪਰ ਮੈਂ ਸ਼ੁਰੂਆਤ ਕਰਨ ਜਾ ਰਿਹਾ। ਸਭ ਤੋਂ ਪਹਿਲਾਂ ਗੱਲ ਕਰਾਂਗਾ ਵੀਰ ਬਾਲ ਦਿਵਸ ਦੇ ਨਾਮ ਦੇ ਉੱਤੇ ਖੂਬ ਸਿਆਸਤ ਹੋ ਰਹੀ ਹੈ। 26 ਤਰੀਕ ਦਾ ਦਿਨ, ਯਾਨੀ ਕਿ ਕੱਲ, ਜਦੋਂ ਵੀਰ ਬਾਲ ਦਿਵਸ ਕੇਂਦਰ ਦੀ ਸਰਕਾਰ ਦੇ ਵੱਲੋਂ ਜੋ ਐਲਾਨਿਆ ਗਿਆ ਉਹ ਮਨਾਇਆ ਜਾਣਾ ਹੈ, ਪਰ ਉਸ ਦੇ ਨਾਮ ਦੇ ਉੱਤੇ, ਵੀਰ ਬਾਲ ਦਿਵਸ ਨਾਮ ਦੇ ਉੱਤੇ ਬਹੁਤ ਬਵਾਲ ਹੈ। ਵੀਰ ਬਾਲ ਦਿਵਸ ਨਾਮ ਦੇ ਉੱਤੇ SGPC ਨੇ ਮੁੜ ਤੋਂ ਕਰੜਾ ਇਤਰਾਜ਼ ਜਤਾਇਆ। ਇਸ ਖਬਰ ਦੇ ਨਾਲ ਹੀ ਆਗਾਜ਼ ਹੈ ਤੇ SGPC ਕਹਿ ਰਹੀ ਹੈ ਅਸੀਂ ਪ੍ਰਸ਼ਾਸਨ ਦੇ ਨਾਲ ਕੋਈ ਟਕਰਾਅ ਨਹੀਂ ਚਾਹੁੰਦੇ, ਵੀਰ ਬਾਲ ਦਿਵਸ ਦਾ ਨਾਮ ਬਦਲਿਆ ਜਾਵੇ, ਸਾਹਿਬਜ਼ਾਦਾ ਸ਼ਹਾਦਤ ਦਿਵਸ ਹੀ ਨਾਮ ਰੱਖ ਦਿਓ। SGPC ਕੋਈ ਸਿਆਸੀ ਧਿਰ ਨਹੀਂ ਹੈ, ਅਸੀਂ ਅਕਾਲੀ ਦਲ ਦੀ ਸੋਚ ਦੇ ਨਾਲ ਖੜੇ ਹਾਂ। ਅਕਾਲੀ ਦਲ ਨੂੰ ਲੈ ਕੇ ਬਹੁਤ ਸਾਰੇ ਇਲਜ਼ਾਮ ਲਗਾਏ ਜਾਂਦੇ ਨੇ, ਤਾਂ ਇਸ ਕਰਕੇ ਜ਼ਿਕਰ ਹੁੰਦਾ ਹੈ। ਪਰ ਹੁਣ ਕਹਿ ਰਹੇ ਨੇ SGPC ਦੇ ਨੁਮਾਇੰਦੇ ਕਿ ਅਸੀਂ ਕੋਈ ਸਿਆਸੀ ਧਿਰ ਨਹੀਂ ਹਾਂ, ਪਰ ਹਾਂ ਅਕਾਲੀ ਦਲ ਦੀ ਸੋਚ ਦੇ ਨਾਲ ਜ਼ਰੂਰ ਖੜੇ ਹਾਂ। ਕਾਬਲੇ ਗੌਰ ਹੈ ਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਜਦਾ ਕਰ ਰਹੇ ਨੇ ਲੱਖਾਂ ਲੋਕ fatehgarh sahib ਦੀ ਮੁਕੱਦਸ ਧਰਤੀ ਦੇ ਉੱਤੇ ਪਹੁੰਚ ਕੇ। 25, 26 ਤੇ 27 ਇਹ ਤਿੰਨ ਬੜੇ ਵਿਰਾਗਮਈ ਦਿਨ ਨੇ ਪੂਰੇ ਇਸ ਪੰਦਰਵਾੜੇ ਨੂੰ ਆਪਾਂ ਕਹਿੰਦੇ ਹਾਂ ਕਿ ਜਦੋਂ ਗੁਰੂ ਸਾਹਿਬ ਦਾ ਪਰਿਵਾਰ ਵਿਛੜਿਆ, ਸ਼ਹਾਦਤਾਂ ਹੋਈਆਂ ਪਰਿਵਾਰ ਦੇ ਚਾਰੋਂ ਛੋਟੇ ਸਾਹਿਬਜ਼ਾਦਿਆਂ ਦੀਆਂ ਤੇ ਛੋਟੇ ਸਾਹਿਬਜ਼ਾਦਿਆਂ ਦੀ ਤਾਂ ਜਿਸ ਤਰੀਕੇ ਦੇ ਨਾਲ ਸ਼ਹਾਦਤ ਹੋਈ ਹੈ ਉਹ ਤਾਂ ਰੌਂਗਟੇ ਖੜੇ ਕਰਨ ਵਾਲੀ ਹੈ। ਪਰ ਕਿ ਵਾਕਈ ਵੀਰ ਬਾਲ ਦਿਵਸ ਨਾਮ ਦੇ ਉੱਤੇ ਇਤਰਾਜ਼ ਜੋ ਹੈ ਉਹ ਦੂਰ ਹੋਏਗਾ ਜਾਂ ਨਾਮ ਚੇਂਜ ਹੋਏਗਾ? ਵੀਰ ਬਾਲ ਦਿਵਸ 26 ਤਰੀਕ ਨੂੰ ਕੇਂਦਰ ਦੀ ਸਰਕਾਰ ਨੇ 26 ਦਸੰਬਰ ਨੂੰ ਹਰ ਸਾਲ ਮਨਾਉਣ ਦਾ ਐਲਾਨ ਕੀਤਾ ਹੈ। ਕੇਂਦਰ ਦੀ ਸਰਕਾਰ ਦੇ ਨੁਮਾਇੰਦਿਆਂ ਦੇ ਜਾਂ ਬੀਜੇਪੀ ਦੇ ਨੁਮਾਇੰਦਿਆਂ ਦੇ ਆਪੋ ਆਪਣੇ ਤਰਕ ਨੇ ਤੇ ਇਸ ਵਿਚਾਲੇ SGPC ਕਹਿ ਰਹੀ ਹੈ ਕਿ ਅਸੀਂ ਕੋਈ ਸਿਆਸੀ ਧਿਰ ਨਹੀਂ, ਅਸੀਂ ਕੋਈ ਟਕਰਾਅ ਨਹੀਂ ਚਾਹੁੰਦੇ, ਤੁਸੀਂ ਬਸ ਨਾਮ ਬਦਲ ਦਿਓ।
ਪ੍ਰਸ਼ਾਸਨ ਦੇ ਸਹਿਯੋਗ ਨੂੰ ਮੈਂ ਅੱਜ ਕਿਉਂਕਿ ਸ਼ਹੀਦਾਂ ਨੂੰ ਨਤਮਸਤਕ ਹੋਣ ਆਏ ਆ, ਜਿੰਨਾ ਵੀ ਸਹਿਯੋਗ ਆ ਅਸੀਂ ਧੰਨਵਾਦ ਕਰਦੇ ਆ। ਤੇ ਪਿਛਲੇ ਸਮੇਂ 'ਚ ਕਈ ਤਰ੍ਹਾਂ ਦੇ ਟਕਰਾਅ ਆਏ ਜਾਂ ਕੁਝ ਵੀ ਆਏ ਜਿਹੜੇ ਕਿ ਬੇਲੋੜੇ ਸੀ, ਜਿਹਦੀ ਕਿ ਜ਼ਰੂਰਤ ਨਹੀਂ ਸੀ। ਸ਼੍ਰੋਮਣੀ ਕਮੇਟੀ ਅਕਾਲ ਤਖਤ ਸਿੱਖ ਜਿਹੜੀਆਂ ਭਾਵਨਾਵਾਂ ਇਹ ਕਹਿੰਦੀ ਹੈ ਕਿ ਉਹਨਾਂ ਦੇ ਨਾਮ ਦੇ ਨਾਲ ਵੀਰ ਬਾਲ ਦਿਵਸ ਨਾ ਲਾਓ।
ਤਾਂ ਵੀਰ ਬਾਲ ਦਿਵਸ ਨਾਮ ਦੇ ਨਾਲ ਨਾ ਲਗਾਓ ਤੇ ਇਸ ਨੂੰ ਲੈ ਕੇ ਪੂਰਾ ਵਿਵਾਦ ਹੈ ਤੇ ਕਿਵੇਂ ਸੁਲਝੇਗਾ ਇੱਕ ਵੱਡਾ ਸਵਾਲ ਹੈ। ਇਸ ਸਭ ਦੇ ਵਿਚਾਲੇ ਵੀਰ ਬਾਲ ਦਿਵਸ ਦੇ ਨਾਮ ਤੇ ਪਏ ਸਿਆਸੀ ਕਲੇਸ਼ ਦੇ ਵਿੱਚ ਹੁਣ ਅਕਾਲੀ ਦਲ ਨੂੰ ਵੀ ਘੇਰਾ ਪਾਇਆ ਜਾ ਰਿਹਾ ਹੈ, ਕੁਝ ਪੁਰਾਣੇ ਟਵੀਟਸ ਦਾ ਹਵਾਲਾ ਦਿੰਦੇ ਹੋਏ।
ਆਮ ਆਦਮੀ ਪਾਰਟੀ ਨੇ ਇਲਜ਼ਾਮ ਲਗਾਇਆ ਕਿ ਮੁੱਕਰਨਾ ਅਕਾਲੀ ਦਲ ਦੀ ਪੁਰਾਣੀ ਆਦਤ ਹੈ। 2019 ਦੇ ਵਿੱਚ ਅਕਾਲੀ ਦਲ ਨੇ ਖੁਦ ਹੀ ਬਾਲ ਦਿਵਸ ਦੇ ਨਾਮ ਦੀ ਸਿਫਾਰਿਸ਼ ਕੀਤੀ ਸੀ।
ਹਰਸਿਮਰਤ ਕੌਰ ਬਾਦਲ ਹੋਰਾਂ ਨੇ 2019 ਦੇ ਵਿੱਚ ਇਹ ਟਵੀਟ ਕੀਤਾ ਸੀਗਾ, ਜਿਹਦੇ ਵਿੱਚ ਫੋਟੋ ਜਿਹੜੀ ਸਾਹਿਬਜ਼ਾਦਿਆਂ ਦੀ ਹੈ ਔਰ ਇਹਨੂੰ ਬਾਲ ਦਿਵਸ ਦੇ ਤੌਰ ਦੇ ਉੱਤੇ ਜਿਹੜਾ ਜੀ ਕਿਹਾ ਸੀਗਾ।
ਉੱਥੇ ਬੀਜੇਪੀ ਕਹਿ ਰਹੀ ਹੈ ਕਿ ਗੱਠਜੋੜ ਟੁੱਟਣ ਤੇ ਅਕਾਲੀ ਦਲ ਦੇ ਸੁਰ ਹੁਣ ਬਦਲ ਚੁੱਕੇ ਨੇ, ਪਰ ਪਹਿਲਾਂ ਇਹੋ ਨਾਮ ਉਹਨਾਂ ਨੂੰ ਠੀਕ ਲੱਗਦਾ ਸੀ।
ਆਹ ਉਹ ਟਵੀਟ ਸੀਗਾ ਜਿਹਦੇ 'ਚ ਬੀਬਾ ਜੀ ਨੇ ਬਾਲ ਦਿਵਸ ਸਾਹਿਬਜ਼ਾਦਿਆਂ ਦੇ ਨਾਮ ਤੇ ਮਨਾਉਣ ਦੀ ਗੱਲ ਆਖੀ ਸੀ। ਅੱਜ ਮੈਂ ਇਸ ਦੇ ਉੱਪਰ ਕੋਟ ਕੀਤਾ ਕਿ ਬੀਬਾ ਜੀ ਕਿਤੇ ਮੁੱਕਰ ਨਾ ਜਾਇਓ ਇਸ ਤੋਂ ਵੀ ਕਿ ਬਾਲ ਦਿਵਸ ਦਾ ਨਾਂ ਦੀ ਮੰਗ ਅਸੀਂ ਕਦੀ ਕੀਤੀ ਹੋਵੇ, ਕਿ ਵੀਰ ਕਿਉਂ ਲਾਇਆ ਗਿਆ, ਬਹਾਦਰ ਕਿਉਂ ਲਾਇਆ ਗਿਆ। ਬਾਲ ਦਿਵਸ ਤਾਂ ਅਕਾਲੀ ਦਲ ਨੂੰ ਸਹਿਮਤੀ ਸੀਗੀ, ਹਰਸਿਮਰਤ ਬਾਦਲ ਜੀ ਨੂੰ ਵੀ ਸਹਿਮਤੀ ਸੀ ਕਿ ਬਾਲ ਦਿਵਸ ਰੱਖ ਲਓ, ਕੋਈ ਦਿੱਕਤ ਨਹੀਂ ਹੈਗੀ, ਪਰ ਵੀਰ ਬਾਲ ਦਿਵਸ ਰੱਖਿਆ ਗਿਆ, ਇਸ ਕਰਕੇ ਇਸ ਦਾ ਇਸ਼ੂ ਬਣਾਇਆ ਜਾ ਰਿਹਾ।
ਕਾਬਲੇ ਗੌਰ ਹੈ ਕਿ ਕੇਂਦਰੀ ਮੰਤਰੀ ਰਹੇ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਇੱਕ ਟਵੀਟ ਕਰਕੇ ਵੀ ਸ਼ਹੀਦੀ ਦਿਹਾੜੇ ਨੂੰ ਵੀਰ ਬਾਲ ਦਿਵਸ ਦੇ ਰੂਪ ਦੇ ਵਿੱਚ ਮਨਾਉਣ ਨੂੰ ਸਿੱਖੀ ਸਿਧਾਂਤਾਂ ਦੇ ਖਿਲਾਫ ਦੱਸਿਆ ਗਿਆ ਤੇ ਨਾਮ ਬਦਲਣ ਦੇ ਮਾਮਲੇ 'ਚ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਤੋਂ ਦਖਲ ਦੀ ਮੰਗ ਕੀਤੀ ਗਈ ਹੈ। ਹਾਲਾਂਕਿ ਸਵਾਲ ਬਰਕਰਾਰ ਹੈ ਕਿ ਇਹ ਵਾਕਈ ਵਿਵਾਦ ਸੁਲਝੇਗਾ ਕਿ ਨਹੀਂ, ਕਿਸਨੇ ਸਿਫਾਰਿਸ਼ ਕੀਤੀ, ਕਿਸਨੇ ਇਸ ਦਾ ਨਾਮ ਰੱਖਿਆ, ਬਹੁਤ ਸਾਰੇ ਸਵਾਲ ਨੇ। ਪਰ ਕੀ ਵਾਕਈ ਨਾਮ ਬਦਲ ਦੇਣਾ ਚਾਹੀਦਾ ਹੈ ਜਾਂ ਨਾਮ ਦੇ ਉੱਤੇ ਜੋ ਇਸ ਸਮੇਂ ਸਿਆਸੀ ਬਿਆਨਬਾਜ਼ੀ ਹੋ ਰਹੀ ਹੈ ਉਹ ਠੀਕ ਹੈ? ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। 328 ਪਾਵਨ ਸਰੂਪਾਂ ਦਾ ਜ਼ਿਕਰ ਕਰਾਂਗੇ। ਇਸ ਮਾਮਲੇ ਦੇ ਵਿੱਚ SGPC ਦੇ ਪ੍ਰਧਾਨ Harjinder Singh Dhami ਦੇ ਦਿੱਤੇ ਗਏ ਬਿਆਨ ਨੇ ਵੀ ਬਵਾਲ ਖੜਾ ਕਰ ਦਿੱਤਾ। ਆਮ ਆਦਮੀ ਪਾਰਟੀ ਨੇ ਘਪਲਿਆਂ ਤੇ 328 ਸਰੂਪਾਂ ਦੇ ਮਾਮਲੇ ਤੇ ਸਿੱਧੇ ਸਵਾਲ ਦਾਗੇ ਅਤੇ ਕਿਹਾ ਕਿ ਉਹ ਕਿਹੜੇ ਘਪਲੇ ਨੇ ਜੋ ਰੋਜ਼ ਹੋ ਰਹੇ ਨੇ।
ਉਹਨਾਂ ਨੇ ਇਹ ਕਿਹਾ ਕਿ 10-20 ਘਪਲੇ ਤਾਂ ਰੋਜ਼ SGPC ਦੇ ਵਿੱਚ ਹੁੰਦੇ ਨੇ। ਇਹ ਘਪਲੇ ਕਿਹੜੇ ਨੇ, ਇਹ ਤੁਹਾਡੇ ਮਾਧਿਅਮ ਦੇ ਰਾਹੀਂ ਧਾਮੀ ਸਾਹਿਬ ਨੂੰ ਪੁੱਛਣਾ ਚਾਹੁੰਦੇ।
ਆਮ ਆਦਮੀ ਪਾਰਟੀ ਨੇ ਮੰਗ ਕੀਤੀ ਕਿ ਇਹਨਾਂ ਮਾਮਲਿਆਂ ਦੇ ਉੱਤੇ ਸਿੱਖ ਸੰਗਤ ਨੂੰ ਪੂਰੀ ਸੱਚਾਈ ਦੱਸੀ ਜਾਵੇ।
ਉਹ ਅਕਾਲੀ ਦਲ ਬਾਦਲ ਦੇ ਬੁਲਾਰੇ ਵਜੋਂ ਗੱਲ ਕਰਦੇ ਨੇ, ਇਸ ਕਰਕੇ ਉਹ ਸ਼ਾਇਦ ਪ੍ਰੈਸ ਕਾਨਫਰੰਸਾਂ ਦੇ ਵਿੱਚ ਕਨਫਿਊਜ਼ ਹੋ ਜਾਂਦੇ ਆ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਬੋਲ ਰਹੇ ਆ ਜਾਂ ਉਹ ਅਕਾਲੀ ਦਲ ਬਾਦਲ ਵੱਲੋਂ ਬੋਲ ਰਹੇ ਆ।
ਧਾਮੀ ਨੇ 328 ਸਰੂਪਾਂ ਦੇ ਮਾਮਲੇ 'ਚ ਦਰਜ FIR ਨੂੰ ਲੈ ਕੇ ਵੀ ਸਰਕਾਰ ਤੇ ਸਵਾਲ ਖੜੇ ਕੀਤੇ ਸਨ।
ਕਿ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਏਡੇ ਲੰਬੇ ਅਰਸੇ ਦਾ ਪ੍ਰਬੰਧ ਉਹ ਹੁਣ ਪੁਲਿਸ ਚਲਾਇਆ ਕਰੂਗੀ? ਸਾਡੇ ਤਾਂ ਰੋਜ਼ ਦੇ 10-10 20-20 ਕੇਸ ਹੁੰਦੇ ਆ ਘਪਲਿਆਂ ਦੇ। ਇਹ 328 ਸਰੂਪ ਕਿਧਰੇ ਨਹੀਂ ਗਏ, ਇਹ ਡਾਕਟਰ ਈਸਰ ਸਿੰਘ ਦੀ ਰਿਪੋਰਟ ਕਹਿੰਦੀ ਆ।
ਇਹਨਾਂ ਬਿਆਨਾਂ ਤੋਂ ਬਾਅਦ ਸਿਆਸਤ ਹੁੰਦੀ ਨਜ਼ਰ ਆ ਰਹੀ ਹੈ ਤੇ ਲੱਗ ਰਿਹਾ ਕਿ ਆਉਣ ਵਾਲੇ ਦਿਨਾਂ 'ਚ ਮਾਮਲਾ ਹੈ ਜਿਸ ਦੇ ਵਿੱਚ ਦਰਸ਼ਨ ਸਿੰਘ ਦੇ 17 ਵੱਖ-ਵੱਖ ਬੈਂਕ ਅਕਾਊਂਟਸ ਤੋਂ ਪੈਸੇ ਟ੍ਰਾਂਸਫਰ ਕਰਵਾਏ ਗਏ।
ਫਿਰ ਉਹ ਕਹਿੰਦੇ ਨਹੀਂ ਜੀ, ਤੁਹਾਡੇ ਸਾਨੂੰ ਆਪਦੀ ਪੂਰੀ ਡਿਟੇਲ ਦਿਓ, ਅਸੀਂ ਤੁਹਾਡੇ ਜਿਹੜੀਆਂ ਅਕਾਊਂਟਸ ਬੁੱਕਸ ਆ ਉਹ ਸਾਰੀਆਂ ਦੇਖਣੀਆਂ ਚਾਹੁੰਦੇ ਆ ਤੇ ਉਹ ਰਿਜ਼ਰਵ ਬੈਂਕ ਤੋਂ ਅਸੀਂ ਜਿਹੜਾ ਵੀ ਤੁਹਾਡਾ ਪੈਸਾ ਬੈਂਕਾਂ ਦੇ ਵਿੱਚ ਆ ਉਹਨੂੰ ਲੀਗਲਾਈਜੇਸ਼ਨ ਕਰਾਉਣਾ ਚਾਹੁੰਦੇ ਆ। ਇਸ ਕਰਕੇ ਸਾਨੂੰ ਆਪਦੀ ਬੈਂਕ ਦੀ ਡਿਟੇਲ, ਜਿੱਥੇ ਜਿੱਥੇ ਵੀ ਤੁਹਾਡੀ ਇਨਵੈਸਟਮੈਂਟ ਹੈਗੀ ਆ, ਕੋਈ ਮਿਊਚੁਅਲ ਫੰਡ 'ਚ ਆ, ਕੋਈ ਇੰਸ਼ੋਰੈਂਸ 'ਚ ਆ, ਕੋਈ ਪੋਸਟ ਆਫਿਸ 'ਚ ਆ, ਕੋਈ ਹੋਰ ਆ ਕਿਤੇ, ਉਹ ਸਾਰੀ ਸਾਨੂੰ ਦਿਓ।
ਡਰੱਗਜ਼ ਅਤੇ ਸੀਬੀਆਈ ਦਾ ਨਾਮ ਲੈ ਕੇ ਬਜ਼ੁਰਗ ਨੂੰ ਇਸ ਕਦਰ ਡਰਾਇਆ ਗਿਆ ਕਿ ਉਸ ਦੇ ਕੋਲ ਕੋਈ ਚਾਰਾ ਨਹੀਂ ਬਚਿਆ ਤੇ ਵਿਦੇਸ਼ ਦੇ ਵਿੱਚ ਬੈਠੇ ਆਪਣੇ ਬੇਟੇ ਤੇ ਪਤਨੀ ਤੱਕ ਨੂੰ ਉਹ ਨਹੀਂ ਦੱਸ ਸਕੇ।
ਤੇ ਮੈਂ ਇੱਕਦਮ ਮੇਰਾ ਬੀਪੀ ਹਾਈ ਹੋ ਜਾਂਦਾ ਸੀ, ਮੈਂ ਘਬਰਾ ਜਾਂਦਾ। ਮੈਂ ਘਬਰਾਏ ਨੇ ਹੀ ਕਿਸੇ ਨੂੰ ਬਗੈਰ ਦੱਸਿਆ, ਕਿਸੇ ਨੂੰ ਬਗੈਰ ਪੁੱਛਿਆ ਉਹਨਾਂ ਨੂੰ ਪੈਸੇ ਟ੍ਰਾਂਸਫਰ ਕਰਤੇ ਵੀ ਇਹਨਾਂ ਉਹ ਮੈਨੂੰ ਵਿਸ਼ਵਾਸ ਬਾਰ-ਬਾਰ ਦਵਾਈ ਗਏ ਵੀ ਨਹੀਂ ਜੀ, ਇਹ ਬਿਲਕੁਲ ਸਾਰਾ ਕੁਝ ਲੀਗਲ ਕੰਮ ਆ, ਅਸੀਂ ਗਵਰਨਮੈਂਟ ਇੰਪਲਾਈ ਆ, ਸੀਬੀਆਈ ਦੇ ਆਏ ਆ, ਤੁਹਾਡਾ ਕੋਈ ਇਹ ਨਹੀਂ ਕੋਈ ਫਰਾਡ ਆ, ਇਹ 'ਚ ਕੁਛ ਨਹੀਂ, ਤੁਹਾਨੂੰ ਪੈਸੇ ਵਾਪਸ ਆ ਜਾਣੇ ਆ।
7 ਮਹੀਨਿਆਂ ਬਾਅਦ ਹੁਣ ਇਹ ਮਾਮਲਾ ਦਰਜ ਹੋਇਆ ਹੈ, ਪਰ ਹੁਣ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ। ਪਰ ਜਦੋਂ ਬੈਂਕ ਦੇ ਕਰਮੀ ਹੀ ਡਿਜੀਟਲ ਠੱਗੀਆਂ ਦਾ ਸ਼ਿਕਾਰ ਬਣ ਜਾਣ, ਫਿਰ ਫਰਕ ਤਾਂ ਪੈਂਦਾ ਹੈ। ਇਹ ਸਾਬਕਾ ਮੁਲਾਜ਼ਮ ਨੇ ਬੈਂਕ ਦੇ, ਪਰ ਦੂਜੇ ਪਾਸੇ ਆਰਬੀਆਈ ਕਹਿੰਦਾ ਏ, ਤੁਸੀਂ ਸੁਣਿਆ ਹੋਵੇਗਾ ਇਹ ਲਾਈਨ ਨੂੰ ਕਈ ਵਾਰੀ, ਆਰਬੀਆਈ ਕਹਿੰਦਾ ਏ ਕਿ ਜਾਣਕਾਰ ਬਣੋ, ਸੁਰੱਖਿਅਤ ਰਹੋ। ਹੁਣ ਸਵਾਲ ਇਹ ਹੈ ਕਿ ਬੈਂਕ ਦੇ ਮੁਲਾਜ਼ਮ ਕੀ ਜਾਣਕਾਰ ਨਹੀਂ ਬਣ ਰਹੇ, ਜਾਂ ਫਿਰ ਜਿਹੜੇ ਡਿਜੀਟਲ ਠੱਗ ਹੈਗੇ ਨੇ ਉਹ ਇੰਨੇ ਸ਼ਾਤਰ ਨੇ ਜਾਂ ਇੰਨੀ ਵੱਡੀ ਟੀਮ ਆ ਉਹਨਾਂ ਦੇ ਕੋਲ ਕਿ ਕਈ ਲੋਕ ਮਿਲ ਕੇ ਕਿਸੇ ਘਟਨਾ ਨੂੰ ਅੰਜਾਮ ਦੇ ਰਹੇ ਨੇ ਜਿਸ ਦੇ ਵਿੱਚੋਂ ਨਿਕਲਣਾ ਕਿਸੇ ਸ਼ਖਸ ਦੇ ਲਈ ਮੁਮਕਿਨ ਹੋ ਹੀ ਨਹੀਂ ਪਾਉਂਦਾ। ਇਹ ਜਾਣਕਾਰੀ ਜ਼ਰੂਰੀ ਹੈ ਸਾਈਬਰ ਡਿਪਾਰਟਮੈਂਟ ਦੇ ਲਈ ਵੀ ਕਿ ਆਖਿਰ ਇਹ ਠੱਗੀਆਂ ਐਗਜ਼ੈਕਟਲੀ ਹੋ ਕਿਵੇਂ ਰਹੀਆਂ ਨੇ। ਮੈਂ ਅਗਲੀ ਖਬਰ ਦਾ ਰੁਖ ਕਰਦਾ ਹਾਂ। ਖਬਰ ਹੈ ਲੁਧਿਆਣਾ ਤੋਂ। ਲੁਧਿਆਣਾ ਦੇ ਵਿੱਚ ਲਾਸ਼ ਬਦਲੇ ਜਾਣ ਦਾ ਇੱਕ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਤੇ ਪੂਰਾ ਮਾਮਲਾ ਮਨੁੱਖੀ ਅਧਿਕਾਰ ਕਮਿਸ਼ਨ ਤੱਕ ਵੀ ਪਹੁੰਚ ਗਿਆ। ਪੀੜਤ ਪਰਿਵਾਰ ਨੇ ਹਿਊਮਨ ਰਾਈਟਸ ਕਮਿਸ਼ਨ ਦੇ ਵਿੱਚ ਸ਼ਿਕਾਇਤ ਦਰਜ ਕਰਵਾਉਂਦੇ ਹੋਏ ਪੁਲਿਸ ਅਤੇ ਹਸਪਤਾਲ ਪ੍ਰਸ਼ਾਸਨ ਦੇ ਉੱਤੇ ਗੰਭੀਰ ਲਾਪਰਵਾਹੀ ਦੇ ਇਲਜ਼ਾਮ ਲਗਾਏ, ਜਿਸ ਤੋਂ ਬਾਅਦ ਕਮਿਸ਼ਨ ਨੇ ਪੁਲਿਸ ਅਤੇ ਹਸਪਤਾਲ ਪ੍ਰਬੰਧਨ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ। ਜਾਣਕਾਰੀ ਦੇ ਮੁਤਾਬਿਕ ਲੁਧਿਆਣਾ ਦੀ ਰਹਿਣ ਵਾਲੀ ਜਸਬੀਰ ਕੌਰ ਦੀ ਇਲਾਜ ਦੇ ਦੌਰਾਨ ਮੌਤ ਹੋ ਗਈ ਸੀ। ਉਹਨਾਂ ਦੇ ਬੱਚੇ ਕੈਨੇਡਾ ਦੇ ਵਿੱਚ ਰਹਿੰਦੇ ਨੇ, ਇਸ ਲਈ ਪਰਿਵਾਰ ਵਾਲਿਆਂ ਨੇ ਲਾਸ਼ ਨੂੰ ਹਸਪਤਾਲ ਦੀ ਮੋਰਚਰੀ ਦੇ ਵਿੱਚ ਸੁਰੱਖਿਅਤ ਰੱਖਣ ਨੂੰ ਕਿਹਾ, ਪਰ 2 ਦਿਨ ਬਾਅਦ ਜਦੋਂ ਪਰਿਵਾਰ ਹਸਪਤਾਲ ਪਹੁੰਚਿਆ ਤਾਂ ਮੋਰਚਰੀ ਦੇ ਵਿੱਚ ਕਿਸੇ ਹੋਰ ਦੀ ਲਾਸ਼ ਰੱਖੀ ਹੋਈ ਸੀ।
ਇਲਾਜ ਦੇ ਦੌਰਾਨ 19 ਤਰੀਕ ਨੂੰ ਉਹਦੀ ਮੌਤ ਹੋ ਗਈ ਆ। ਮੌਤ ਤੋਂ ਬਾਅਦ ਮੈਂ ਉਸ ਦੀ ਜਿਹੜੀ ਬਾਡੀ ਆ, ਉਹ ਇਸੇ ਹਸਪਤਾਲ ਮੋਰਚਰੀ 'ਚ ਰੱਖ ਕੇ ਗਿਆ ਤੇ ਮੇਰੇ ਬੱਚਿਆਂ ਨੇ ਬਾਹਰੋਂ ਆਉਣਾ ਸੀਗਾ ਤੇ ਮੈਂ ਉਹਦੇ ਵਾਸਤੇ ਉਹਨੂੰ 22 ਤਰੀਕ ਨੂੰ ਆ ਕੇ ਤੇ ਮੈਂ ਜਦੋਂ ਬਾਡੀ ਲੈਣ ਆਇਆ ਤੇ ਮੇਰੀ ਬਾਡੀ ਇੱਥੇ ਗਾਇਬ ਸੀਗੀ।
ਪਰਿਵਾਰ ਨੇ ਹਸਪਤਾਲ ਦੇ ਬਾਹਰ ਪ੍ਰਦਰਸ਼ਨ ਵੀ ਕੀਤਾ ਤੇ ਹੁਣ ਪਰਿਵਾਰ ਨੇ ਅਸਥੀਆਂ ਦੇ ਡੀਐਨਏ ਟੈਸਟ ਦੀ ਵੀ ਮੰਗ ਕੀਤੀ ਹੈ। ਤਾਂ ਕਾਬਲੇ ਗੌਰ ਹੈ ਕਿ ਜੋ ਹਸਪਤਾਲ ਜਿਸ ਦੇ ਵਿੱਚ 4 ਪੁਲਿਸ ਮੁਲਾਜ਼ਮਾਂ ਨੂੰ ਨਾਮਜ਼ਦ ਕੀਤਾ ਗਿਆ ਤੇ ਇੰਸਪੈਕਟਰ ਰੌਣੀ ਸਿੰਘ ਨੂੰ ਮੁੱਖ ਮੁਲਜ਼ਮ ਬਣਾ ਦਿੱਤਾ ਗਿਆ, ਜਿਨ੍ਹਾਂ ਤੇ ਗੰਭੀਰ ਸੱਟਾਂ ਮਾਰਨ ਤੇ ਗਲਤ ਤਰੀਕੇ ਨਾਲ ਰੋਕਣ ਦਾ ਜ਼ਿਕਰ ਹੈ।
ਪਟਿਆਲਾ ਦੇ ਵਿੱਚ ਹੋਏ ਕਰਨਲ ਬਾਠ ਮਾਰਪੀਟ ਮਾਮਲੇ ਦੇ ਵਿੱਚ ਹੁਣ ਸੀਬੀਆਈ ਨੇ ਕੋਰਟ ਦੇ ਵਿੱਚ ਚਾਰਜ ਸ਼ੀਟ ਦਾਇਰ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਚਾਰਜ ਸ਼ੀਟ ਦੇ ਵਿੱਚ 4 ਪੁਲਿਸ ਅਫਸਰਾਂ ਦੇ ਜਿਹੜੇ ਇਹਦੇ ਵਿੱਚ ਧਾਰਾ ਲਾਈ ਗਈ ਹੈ, ਜਿਹਦੇ ਵਿੱਚ ਗੰਭੀਰ ਮਾਰਪੀਟ ਤੇ ਗਲਤ ਤਰੀਕੇ ਦੇ ਨਾਲ ਰੋਕਣਾ। ਔਰ ਇਹਦੇ ਵਿੱਚ ਚਾਰਜ ਸ਼ੀਟ ਦੇ ਵਿੱਚ ਇੱਕ ਗੱਲ ਹੋਰ ਦੱਸੀ ਗਈ ਹੈ ਕਿ ਜਿਹਦੇ ਵਿੱਚ ਇੰਸਪੈਕਟਰ ਰੌਨੀ ਸਿੰਘ ਨੂੰ ਇਹਦੇ ਵਿੱਚ ਮੇਨ ਐਕਿਊਜ਼ ਦੱਸਿਆ ਗਿਆ।
ਕਾਬਲੇ ਗੌਰ ਹੈ ਕਿ 13-14 ਮਾਰਚ 2025 ਦੀ ਅੱਧੀ ਰਾਤ ਨੂੰ ਰਜਿੰਦਰਾ ਹਸਪਤਾਲ ਦੇ ਨੇੜੇ ਇੱਕ ਢਾਬੇ ਤੇ ਇਹ ਵਿਵਾਦ ਹੋਇਆ ਸੀ, ਜਦੋਂ ਰਿਟਾਇਰਡ ਕਰਨਲ ਬਾਠ ਆਪਣੇ ਬੇਟੇ ਦੇ ਨਾਲ ਕਾਰ ਦੇ ਕੋਲ ਖੜੇ ਹੋ ਕੇ ਖਾਣਾ ਖਾ ਰਹੇ ਸਨ, ਪਰ ਸਿਵਲ ਕੱਪੜਿਆਂ ਦੇ ਵਿੱਚ ਕੁਝ ਪੁਲਿਸ ਕਰਮੀਆਂ ਨੇ ਕਰਨਲ ਨੂੰ ਕਾਰ ਹਟਾਉਣ ਨੂੰ ਕਿਹਾ ਤੇ ਇਸ ਦੌਰਾਨ ਤਕਰਾਰ ਹੋ ਗਈ ਤੇ ਪੁਲਿਸ ਮੁਲਾਜ਼ਮਾਂ ਤੇ ਸਾਥੀਆਂ ਤੇ ਇਲਜ਼ਾਮ ਹੈ ਕਿ ਉਹਨਾਂ ਨੇ ਡੰਡਿਆਂ ਨਾਲ ਕਰਨਲ ਤੇ ਉਹਨਾਂ ਦੇ ਬੇਟੇ ਨੂੰ ਗੰਭੀਰ ਜ਼ਖਮੀ ਕੀਤਾ ਤੇ ਜੋ FIR ਦਰਜ ਹੋਈ ਉਸ ਦੇ ਵਿੱਚ ਮੁਲਜ਼ਮਾਂ ਤੇ ਕਤਲ ਦੀ ਕੋਸ਼ਿਸ਼ ਦੀ ਧਾਰਾ ਲਗਾਈ ਗਈ ਸੀ। ਤੇ ਇਸ ਮਾਮਲੇ ਨੂੰ ਲੈ ਕੇ ਬਹੁਤ ਵਿਵਾਦ। ਪਟਿਆਲਾ ਦੇ ਵਿੱਚ ਪੁਲਿਸ ਤੇ ਗੈਂਗਸਟਰਾਂ ਦੇ ਵਿਚਾਲੇ ਐਨਕਾਊਂਟਰ ਹੋਇਆ। ਐਨਕਾਊਂਟਰ ਦੇ ਵਿੱਚ ਨਾਮੀ ਗੈਂਗਸਟਰ ਮਨਪ੍ਰੀਤ ਉਰਫ ਮੰਨਾ ਕਾਬੂ ਕਰ ਲਿਆ ਗਿਆ। ਪੁਲਿਸ ਨੇ ਜ਼ਖਮੀ ਹਾਲਤ ਦੇ ਵਿੱਚ ਗੈਂਗਸਟਰ ਮੰਨਾ ਨੂੰ ਗ੍ਰਿਫਤਾਰ ਕੀਤਾ ਹੈ। ਇਹ ਅਹਿਮ ਤੇ ਵੱਡੀ ਖਬਰ ਹੈ। ਪੁਲਿਸ ਨੇ ਨਾਕਾਬੰਦੀ ਤੇ ਰੋਕਣ ਦਾ ਇਸ਼ਾਰਾ ਕੀਤਾ ਸੀ, ਜੋ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਗੈਂਗਸਟਰ ਨੇ ਪੁਲਿਸ ਦੇ ਉੱਤੇ 3 ਤੋਂ 4 ਰਾਉਂਡ ਗੋਲੀਆਂ ਚਲਾ ਦਿੱਤੀਆਂ, 3 ਤੋਂ 4 ਰਾਉਂਡ ਫਾਇਰ ਕਰ ਦਿੱਤੇ ਤੇ ਫਿਰ ਪੁਲਿਸ ਨੇ ਵੀ ਜਵਾਬੀ ਕਾਰਵਾਈ ਕੀਤੀ, ਜਿਸ ਦੇ ਵਿੱਚ ਗੈਂਗਸਟਰ ਮੰਨਾ ਜ਼ਖਮੀ ਹੋ ਗਿਆ ਤੇ ਉਸ ਨੂੰ ਕਾਬੂ ਕਰ ਲਿਆ ਗਿਆ ਹੈ। ਤੇ ਗੈਂਗਸਟਰ ਦੇ ਕੋਲੋਂ 9 mm ਦਾ ਪਿਸਤੌਲ ਤੇ ਇੱਕ ਬਾਈਕ ਵੀ ਬਰਾਮਦ ਹੋਈ ਹੈ। ਗੈਂਗਸਟਰ ਲੱਕੀ ਪਟਿਆਲ ਦੇ ਸੰਪਰਕ ਦੇ ਵਿੱਚ ਸੀ ਇਹ ਮੰਨਾ, ਜਿਸ ਨੂੰ ਕਾਬੂ ਕੀਤਾ ਗਿਆ ਹੈ। ਪਟਿਆਲਾ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਸੀ, ਜਿਹੜਾ ਗੈਂਗ ਤੁਸੀਂ ਕਹੋ ਕਿ ਐਨਕਾਊਂਟਰ ਹੋਇਆ ਹੈ, ਜਿਸ ਦੇ ਵਿੱਚ ਨਾਮੀ ਗੈਂਗਸਟਰ ਹੈ ਮਨਪ੍ਰੀਤ ਉਰਫ ਮੰਨਾ, ਮੰਨਾ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਔਰ ਪੁਲਿਸ ਨੇ ਨਾਕਾਬੰਦੀ ਕੀਤੀ, ਉੱਥੇ ਰੁਕਣ ਦਾ ਇਸ਼ਾਰਾ ਕੀਤਾ, ਇਹ ਨਹੀਂ ਰੁਕਿਆ, ਬਾਈਕ ਦੇ ਉੱਤੇ ਸੀ, ਕੁਝ ਗੋਲੀਆਂ ਚਲਾ ਦਿੱਤੀਆਂ, ਪਿਸਟਲ ਕੱਢ ਲਈ 9 mm ਦੀ ਤੇ ਫਿਰ ਪੁਲਿਸ ਨੇ ਵੀ ਜਵਾਬੀ ਐਕਸ਼ਨ ਕੀਤਾ, ਗੋਲੀਆਂ ਚਲਾਈਆਂ ਪੁਲਿਸ ਨੇ ਵੀ ਔਰ ਉਸ ਤੋਂ ਬਾਅਦ ਕਾਬੂ ਕਰ ਲਿਆ ਗਿਆ। ਐਸਐਸਪੀ ਵੀ ਮੌਕੇ ਦੇ ਉੱਤੇ ਪਹੁੰਚੇ, ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ, ਔਰ ਉਹਨਾਂ ਨੇ ਵੀ ਉੱਥੇ ਮੌਕੇ ਦਾ ਜਾਇਜ਼ਾ ਲਿਆ।
ਅੱਜ SPD Gurbant Singh Bains, incharge CIA Patiala inspector Pradeep Bajwa, incharge CIA Samana Ankurdeep Singh ਤੇ ਇੰਚਾਰਜ CIA Rajpura Manpreet Singh ਦੀ ਟੀਮਾਂ ਨੂੰ ਵੱਡੀ ਕਾਮਯਾਬੀ ਮਿਲੀ। ਅਸੀਂ ਦੋ ਸੈਂਸੇਸ਼ਨਲ ਵਾਰਦਾਤਾਂ ਟਰੇਸ ਕੀਤੀਆਂ ਤੇ ਮੁੱਖ ਸ਼ੂਟਰ ਨੂੰ ਜਦੋਂ ਅਰੈਸਟ ਕਰਨ ਦਾ ਪ੍ਰਯਾਸ ਕੀਤਾ ਗਿਆ ਤਾਂ ਉਹਨੇ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ। ਜਵਾਬੀ ਫਾਇਰਿੰਗ 'ਚ ਉਹ ਘਾਇਲ ਹੋਇਆ ਤੇ ਜੀਰੇ ਇਲਾਜ ਆ।
ਮਨਪ੍ਰੀਤ ਮੰਨਾ।
ਬ੍ਰਦਰਜ਼ ਦਾ ਢਾਬਾ, ਭਰਾਵਾਂ ਦਾ ਢਾਬਾ ਰਾਜਪੁਰੇ ਦੇ ਮਾਲਕ ਦੇ ਉੱਪਰ ਫਾਇਰਿੰਗ ਹੋਈ ਸੀ ਤੇ ਲੱਕੀ ਪਟਿਆਲ ਗੈਂਗ ਵੱਲੋਂ ਫਿਰੌਤੀ ਮੰਗੀ ਗਈ ਸੀ।
ਯਾਰ ਲਾਈ ਤਾਂ ਹੈ।
ਇੱਕ NRI ਪਰਿਵਾਰ ਜਿਹੜੇ ਕਿ ਪਾਤੜਾਂ ਏਰੀਏ ਦੇ ਰਹਿਣ ਵਾਲੇ ਸੀਗੇ, ਉਹਨਾਂ ਦੇ ਫਾਰਮ ਹਾਊਸ ਤੇ ਹੀ ਫਾਇਰਿੰਗ ਹੋਈ ਸੀ, ਉਹਨਾਂ ਤੋਂ ਵੀ ਫਿਰੌਤੀ ਦੀ ਮੰਗ ਕੀਤੀ ਗਈ ਸੀ। ਇਹ ਦੋਨੇ ਵਾਰਦਾਤਾਂ ਟਰੇਸ ਹੋ ਗਈਆਂ। ਮੁੱਖ ਸ਼ੂਟਰ ਜਿਹੜਾ ਘਾਇਲ ਹੋ ਗਿਆ ਹੈ ਤੇ ਜਿਹੜਾ ਇਸ ਸ਼ੂਟਰ ਦਾ ਸਾਥੀ ਸੀਗਾ, ਉਹਨੂੰ ਵੀ ਅਸੀਂ ਬਹੁਤ ਛੇਤੀ ਕਾਬੂ ਕਰ ਲਾਂਗੇ।
ਅੱਗੇ ਵਧਦੇ ਹਾਂ ਤੇ ਗੱਲ ਕ੍ਰਿਸਮਸ ਦੇ ਤਿਉਹਾਰ ਦੀ ਹੋਏਗੀ। 25 ਦਸੰਬਰ ਦਾ ਦਿਨ ਹੈ, ਪੂਰੀ ਦੁਨੀਆ ਦੇ ਵਿੱਚ ਕ੍ਰਿਸਮਸ ਦਾ ਤਿਉਹਾਰ ਮਨਾਇਆ ਜਾਂਦਾ ਹੈ ਤੇ ਚੰਡੀਗੜ੍ਹ ਦੇ ਵਿੱਚ ਵੀ ਕ੍ਰਿਸਮਸ ਦੇ ਤਿਉਹਾਰ ਦੀਆਂ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਨੇ।
इसकी तैयारियां जो है वो पहले से ही की जा चुकी और आज कई सेक्टर्स में ये पूरा एक पर्व जो है वो मनाया जा रहा है।
ਸੈਕਟਰ 19 ਦੀ ਚਰਚ ਦੇ ਵਿੱਚ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਤਿਉਹਾਰ ਦੀਆਂ ਰੌਣਕਾਂ ਖੂਬ ਨੇ ਔਰ ਨੱਚ ਟੱਪ ਕੇ ਆਪਣੇ ਅੰਦਾਜ਼ ਦੇ ਨਾਲ ਕ੍ਰਿਸਮਸ ਦਾ ਇਹ ਜਿਹੜਾ ਤਿਉਹਾਰ ਹੈ ਸੈਲੀਬ੍ਰੇਟ ਕੀਤਾ ਜਾ ਰਿਹਾ।
जो यहाँ के फादर हैं उनसे बातचीत करेंगे क्योंकि बहुत जरूरी हो जाता है कि इस पर्व को पर साहब बहुत कह सकते हैं कि बहुत चंडीगढ़ के सेक्टर 19 की तस्वीरें हैं जहां पर कोशिश करेंगे बिशप जी जहां पर बहुत ही धूमधाम से।
ਤੇ ਹੁਣ ਵੇਲਾ ਹੋ ਚੱਲਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਮੁਲਾਕਾਤ ਫਿਰ ਹੋਏਗੀ, ਫਿਲਹਾਲ ਦੇ ਲਈ ਇਜਾਜ਼ਤ ਦਿਓ, ਧੰਨਵਾਦ।
ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿ ਰੋਕ ਦੇ ਆਦੇਸ਼ ਦਿੱਤੇ ਨੇ। ਹਾਈ ਕੋਰਟ ਦੀ ਪਰਮਿਸ਼ਨ ਤੋਂ ਬਿਨਾਂ ਰੁੱਖ ਜਿਹੜੇ ਨੇ ਨਹੀਂ ਕੱਟੇ ਜਾ ਸਕਦੇ। ਪੰਜਾਬ ਹਰਿਆਣਾ ਹਾਈ ਕੋਰਟ ਨੇ ਦੱਸ ਕਿ ਰੋਕ ਦੇ ਆਦੇਸ਼ ਦਿੱਤੇ ਨੇ। ਹਾਈ ਕੋਰਟ ਦੀ ਪਰਮਿਸ਼ਨ ਤੋਂ ਬਿਨਾਂ ਰੁੱਖ ਜਿਹੜੇ ਨੇ ਨਹੀਂ ਕੱਟੇ ਜਾ ਸਕਣਗੇ। ਜਨਹਿਤ ਪਟੀਸ਼ਨ ਤੇ ਸੁਣਵਾਈ ਦੇ ਦੌਰਾਨ ਕੋਰਟ ਨੇ ਆਦੇਸ਼ ਦਿੱਤੇ ਨੇ। ਮੋਹਾਲੀ ਦੀ ਏਅਰਪੋਰਟ ਰੋਡ ਤੇ ਪ੍ਰਸਤਾਵਿਤ ਲਗਭਗ 250 ਰੁੱਖਾਂ ਦੀ ਕਟਾਈ ਦੇ ਖਿਲਾਫ ਜਨਹਿਤ ਪਟੀਸ਼ਨ ਦਾਇਰ ਹੈ, ਜਿਸ ਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ। ਤਾਂ ਪਟੀਸ਼ਨ ਦੇ ਵਿੱਚ ਦਰਖਤਾਂ ਦੀ ਅੰਨ੍ਹੇਵਾਹ ਕਟਾਈ ਦਾ ਮੁੱਦਾ ਚੁੱਕਿਆ ਗਿਆ ਸੀ। ਗਮਾਡਾ ਪ੍ਰੋਜੈਕਟ ਦੇ ਲਈ ਦੱਸਦੀਏ ਕਿ ਕੱਟੇ ਜਾ ਰਹੇ ਦਰਖਤਾਂ ਨੂੰ ਚੁਣੌਤੀ ਦਿੱਤੀ ਗਈ ਸੀ। ਐਡਵੋਕੇਟ ਨੇ ਹਾਈ ਕੋਰਟ ਦੇ ਵਿੱਚ ਰੱਖੇ ਨੇ ਜੰਗਲਾਤ ਹੇਠ ਰਕਬੇ ਦੇ ਅੰਕੜੇ। ਤਾਂ ਕੇਂਦਰ ਸਰਕਾਰ ਦੇ ਅੰਕੜੇ ਦੇ ਮੁਤਾਬਿਕ ਪੰਜਾਬ ਦੇ ਵਿੱਚ ਦੱਸੀਏ 3.67 ਰਕਬਾ ਜੰਗਲਾਤ ਦੇ ਹੇਠ। ਮਾਮਲੇ ਦੀ ਸੁਣਵਾਈ ਜਿਹੜੀ ਹੈ ਉਹ ਸਰਦੀਆਂ ਦੀਆਂ ਛੁੱਟੀਆਂ ਮਗਰੋਂ ਜਨਵਰੀ 2026 ਦੇ ਵਿੱਚ ਹੋਏਗੀ। ਤਾਂ ਹੁਣ ਅਗਲੀ ਸੁਣਵਾਈ ਤੇ ਪੰਜਾਬ ਸਰਕਾਰ ਆਪਣਾ ਪੱਖ ਸਪਸ਼ਟ ਕਰੇਗੀ, ਰਿਕਾਰਡ ਅਦਾਲਤ ਦੇ ਸਾਹਮਣੇ ਪੇਸ਼ ਕਰੇਗੀ। ਮਨੋਜ ਰਾਠੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਇਹ ਬਹੁਤ ਵੱਡਾ ਵਿਸ਼ਾ ਹੈ ਔਰ ਇਸ ਨੂੰ ਲੈ ਕੇ ਹੁਣ ਜਿਹੜੇ ਹੁਕਮ ਹੋਏ ਨੇ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਨੇ। ਕੀ ਕੁਝ ਹੋਰ ਜਾਣਕਾਰੀ ਔਰ ਕਿਸ ਤਰੀਕੇ ਦੇ ਨਾਲ ਇਸ ਨੂੰ ਵੇਖਿਆ ਜਾਏਗਾ ਹੁਣ?
ਦੇਖੋ ਗੁਰਜੋਤ, ਕਿਉਂਕਿ ਇੱਕ ਪਟੀਸ਼ਨ ਪਾਈ ਗਈ ਸੀ ਜਿਹਦਾ ਤੁਸੀਂ ਵੀ ਜ਼ਿਕਰ ਕੀਤਾ ਹੈ ਕਿ ਮੋਹਾਲੀ ਦੇ ਵਿੱਚ ਤਿੰਨ ਰਾਉਂਡ ਅਬਾਊਟ ਬਣਨੇ ਸੀਗੇ, ਜਿਹਦੇ ਵਾਸਤੇ ਕਰੀਬ 250 ਜਿਹੜੇ ਦਰਖਤ ਹੈ ਉਹਨਾਂ ਦੀ ਕਟਾਈ ਨੂੰ ਲੈ ਕੇ ਜਿਹੜਾ ਹੈਗਾ ਇਹ ਮਾਮਲਾ ਉਠਾਇਆ ਸੀਗਾ ਔਰ ਇਹਦੀ ਪਟੀਸ਼ਨ ਜਿਹੜੀ ਪਾਈ ਗਈ। ਹਾਲਾਂਕਿ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਜਿਹੜਾ ਗ੍ਰੀਨ ਕਵਰ ਏਰੀਆ ਹੈ ਔਰ ਜਿਹੜਾ ਇਹ ਖੇਤਰ ਹੈ ਉਹ ਰਾਜਸਥਾਨ ਤੋਂ ਵੀ ਪਿੱਛੇ ਹੈ। ਪੰਜਾਬ ਦੀ ਅਸੀਂ ਗੱਲ ਕਰ ਲਈਏ, ਕਿਉਂਕਿ ਜੇਕਰ ਅਸੀਂ ਪਰਸੈਂਟੇਜ ਦੀ
ਜੀ ਮਨੋਜ, ਤਾਂ ਜਨਹਿਤ ਪਟੀਸ਼ਨ ਤੇ ਸੁਣਵਾਈ ਦੇ ਦੌਰਾਨ ਕੋਰਟ ਨੇ ਆਦੇਸ਼ ਦਿੱਤੇ ਨੇ ਔਰ ਸ਼ੁਕਰੀਆ ਮਨੋਜ ਤਮਾਮ ਜਾਣਕਾਰੀ ਲਈ। ਤਾਂ ਦਰਖਤਾਂ ਦੀ ਕਟਾਈ ਹੁਣ ਇਸ ਤਰੀਕੇ ਨਹੀਂ ਹੋ ਸਕਦੀ ਕਿ ਜੇਕਰ ਤੁਸੀਂ ਡਿਵੈਲਪਮੈਂਟ ਕਰਨੀ ਹੈ, ਜੇਕਰ ਤੁਸੀਂ ਕੋਈ ਵੀ ਕਿਤੇ ਵੀ ਜਿਹੜਾ ਤੁਹਾਨੂੰ ਇਲਾਕਾ ਪਸੰਦ ਆਇਆ ਹੈ ਤਾਂ ਉੱਥੇ ਤੁਸੀਂ ਦਰਖਤ ਜਿਹੜੇ ਨੇ ਵੱਢ ਕੇ ਉੱਥੇ ਡਿਵੈਲਪਮੈਂਟ ਕਰੋਗੇ, ਕਿਸੇ ਵੀ ਤਰੀਕੇ ਬਿਲਡਿੰਗ ਤਿਆਰ ਕਰ ਦੋਗੇ ਜਾਂ ਫਿਰ ਰੋਡਸ ਜਿਹੜੀਆਂ ਨੇ ਉਹ ਬਣਾ ਦਿੱਤੀਆਂ ਜਾਣਗੀਆਂ। ਹੁਣ ਇਸ ਤਰੀਕੇ ਨਹੀਂ ਹੋ ਸਕਦਾ, ਤਾਂ ਪਰਮਿਸ਼ਨ ਲੈਣੀ ਹੋਏਗੀ, ਹਾਈ ਕੋਰਟ ਤੋਂ ਪਰਮਿਸ਼ਨ ਲੈਣੀ ਹੋਏਗੀ ਜੇਕਰ ਤੁਸੀਂ ਇੱਕ ਵੀ ਦਰਖਤ ਨੂੰ ਵੱਢਣਾ ਹੈ।